ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਆਏ ਹਾਂ GK questions on ਮਸ਼ਹੂਰ ਸ਼ਖਸੀਅਤਾਂ, ਸੈਲੀਬ੍ਰਿਟੀ ਪਰਸਨ। ਪ੍ਰਸ਼ਨ ਪਹਿਲਾ, ਸਿੱਧ ਗੋਸ਼ਟੀ ਬਾਣੀ ਕਿਸ ਸਿੱਖ ਗੁਰੂ ਦੁਆਰਾ ਲਿਖੀ ਗਈ ਹੈ? ਗੁਰੂ ਨਾਨਕ ਦੇਵ ਜੀ। ਪ੍ਰਸ਼ਨ ਦੂਜਾ, ਭਾਰਤ ਦੇ ਮਿਸਾਈਲ ਮੈਨ ਵਜੋਂ ਕਿਸ ਨੂੰ ਜਾਣਿਆ ਜਾਂਦਾ ਹੈ? Doctor APJ Abdul Kalam. ਪ੍ਰਸ਼ਨ ਤੀਜਾ, ਪੰਜਾਬੀ ਸੂਬੇ ਦਾ ਨਾਮ ਪੰਜਾਬ ਕਿਹੜੇ ਦੋ ਫਾਰਸੀ ਸ਼ਬਦਾਂ ਤੋਂ ਬਣਿਆ ਹੈ? ਪੰਜ ਅਤੇ ਆਬ। ਪ੍ਰਸ਼ਨ ਚੌਥਾ, ਭਾਰਤ ਦੇ ਪਹਿਲੇ ਪ੍ਰਧਾਨ ਮੰਤਰੀ ਕੌਣ ਸਨ? ਜਵਾਹਰ ਲਾਲ ਨਹਿਰੂ। ਪ੍ਰਸ਼ਨ ਪੰਜਵਾਂ, ਬ੍ਰਹਮੋ ਸਮਾਜ ਦੀ ਸਥਾਪਨਾ ਕਿਸ ਮਹਾਨ ਵਿਅਕਤੀ ਨੇ ਕੀਤੀ? ਰਾਜਾ ਰਾਮ ਮੋਹਨ ਰਾਏ। ਪ੍ਰਸ਼ਨ ਛੇਵਾਂ, ਆਨੰਦ ਮੈਰਿਜ ਐਕਟ ਕਿਸ ਸਿੱਖ ਗੁਰੂ ਦੇ ਸਮੇਂ ਬਣਿਆ? ਗੁਰੂ ਰਾਮਦਾਸ ਜੀ। ਪ੍ਰਸ਼ਨ ਸੱਤਵਾਂ, ਭਾਰਤੀ ਸੰਵਿਧਾਨ ਦਾ ਪਿਤਾਮਾ ਕਿਸ ਨੂੰ ਕਿਹਾ ਜਾਂਦਾ ਹੈ? Doctor BR Ambedkar. ਪ੍ਰਸ਼ਨ ਅੱਠਵਾਂ, ਤੁਸੀਂ ਮੈਨੂੰ ਖੂਨ ਦਿਓ, ਮੈਂ ਤੁਹਾਨੂੰ ਆਜ਼ਾਦੀ ਦੇਵਾਂਗਾ ਦਾ ਨਾਅਰਾ ਕਿਸ ਨੇ ਦਿੱਤਾ? ਸੁਭਾਸ਼ ਚੰਦਰ ਬੋਸ। ਪ੍ਰਸ਼ਨ ਨੌਵਾਂ, ਪੰਜਾਬ ਕੇਸਰੀ ਦੇ ਨਾਮ ਨਾਲ ਕਿਸ ਨੂੰ ਜਾਣਿਆ ਜਾਂਦਾ ਹੈ? ਲਾਲਾ ਲਾਜਪਤ ਰਾਏ। ਪ੍ਰਸ਼ਨ 10ਵਾਂ, ਸਿੱਖ ਧਰਮ ਦੇ 10ਵੇਂ ਗੁਰੂ ਗੁਰੂ ਗੋਬਿੰਦ ਸਿੰਘ ਜੀ ਦੇ ਪਿਤਾ ਦਾ ਨਾਮ ਕੀ ਸੀ? ਗੁਰੂ ਤੇਗ ਬਹਾਦਰ ਜੀ। ਪ੍ਰਸ਼ਨ 11ਵਾਂ, ਰਾਸ਼ਟਰੀ ਗੀਤ ਨੈਸ਼ਨਲ ਐਂਥਮ ਕਿਸ ਨੇ ਲਿਖਿਆ? ਰਵਿੰਦਰਨਾਥ ਟੈਗੋਰ। ਪ੍ਰਸ਼ਨ 12ਵਾਂ, ਤਾਜ ਮਹਿਲ ਕਿਸ ਨੇ ਬਣਾਇਆ ਸੀ?
ਸ਼ਾਹਜਹਾਂ। ਪ੍ਰਸ਼ਨ 13ਵਾਂ, ਭਾਰਤ ਦੀ ਪਹਿਲੀ ਮਹਿਲਾ ਪ੍ਰਧਾਨ ਮੰਤਰੀ ਕੌਣ ਸਨ? ਇੰਦਰਾ ਗਾਂਧੀ। ਪ੍ਰਸ਼ਨ 14ਵਾਂ, ਗਦਰ ਪਾਰਟੀ ਦੇ ਸੰਸਥਾਪਕਾਂ ਵਿੱਚੋਂ ਇੱਕ ਮੁੱਖ ਵਿਅਕਤੀ ਕੌਣ ਸਨ? ਲਾਲਾ ਹਰਦਿਆਲ। ਪ੍ਰਸ਼ਨ 15ਵਾਂ, ਪੰਜਾਬ ਦੇ ਮਹਾਨ ਯੋਧੇ ਮਹਾਰਾਜਾ ਰਣਜੀਤ ਸਿੰਘ ਦੀ ਰਾਜਧਾਨੀ ਕਿਹੜੀ ਸੀ? ਲਾਹੌਰ।